ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਲਓ ਜੀ, ਬਹੁਤ ਹੀ ਸੋਹਣਾ ਸੂਟ ਇੱਕ ਤਿਆਰ ਕਰਵਾਇਆ ਸੀ ਨੇ। ਇਹਦਾ ਜਿਹੜਾ ਫੈਬਰਿਕ ਹੈ, ਇਹ ਵਿਸਕੋਸ ਮਸਲੀਨ ਦਾ। ਇਹਦੇ ਘੇਰੇ ਤੇ ਵਰਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੁਸੀਂ ਕੰਮ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਫਾਈ ਦੇ ਵਿੱਚ ਹੋਇਆ ਹੋਇਆ ਵਰਕ। ਇਹ ਮਸ਼ੀਨੀ ਵਰਕ ਹੈ ਇਹ ਔਰ ਵਿਸਕੋਸ ਮਸਲੀਨ ਦਾ ਫੈਬਰਿਕ ਹੈ। ਕਲਰ ਬੜੇ ਪਿਆਰੇ ਲੱਗੇ ਹੋਏ ਨੇ। ਤੇ ਇਸੇ ਤਰ੍ਹਾਂ ਫੇਰ ਅੱਗੇ ਆ ਜਾਂਦਾ ਇਸ ਦਾ ਗਲੇ ਤੇ ਵੀ ਵਰਕ ਹੈ। ਗਲੇ ਤੇ ਪੱਟੀ ਬਣੀ ਹੋਈ ਹੈ ਔਰ ਇੱਕ ਫਲਾਰ ਬਣਿਆ ਹੋਇਆ। ਫੈਬਰਿਕ ਬਹੁਤ ਹੀ ਸੋਹਣਾ। ਔਰ ਇਹ ਆ ਜਾਂਦਾ ਇਸ ਦਾ ਘੇਰੇ ਦਾ ਕੰਮ। ਆਹ ਵਾਲਾ ਇਸ ਦਾ ਦੁਪੱਟਾ, ਦੁਪੱਟੇ ਤੇ ਦੇਖੋ ਦੋਨੋਂ ਪਾਸੇ ਵਰਕ ਹੋਇਆ ਹੋਇਆ ਔਰ ਇੱਥੇ ਵਰਕ ਹੋਇਆ ਹੋਇਆ। ਬੜਾ ਹੀ ਖਿੜਵਾਂ ਜਿਹਾ ਕਲਰ ਹੈ ਇਹ। ਤਾਂ ਇਸ ਦੀ ਜਿਹੜੀ ਲੁੱਕ ਹੈ ਇਸ ਤਰ੍ਹਾਂ ਦੀ ਦਿਖ ਰਹੀ ਹੈ। ਬਾਰਡਰ ਤੇ ਆ ਗਿਆ ਇਸ ਦੇ ਪੱਲੇ ਤੇ ਵਰਕ, ਉਸੇ ਤਰ੍ਹਾਂ ਦਾ ਦੁਪੱਟੇ ਤੇ ਵਰਕ ਆ ਗਿਆ ਦੋਨੋਂ ਪਾਸੇ ਔਰ ਗਲੇ ਤੇ ਐਵੇਂ ਵਰਕ ਆ ਗਿਆ। ਰੇਟ ਸਿਰਫ ਬਾਰਾਂ ਸੌ ਪਚਾਨਵੇਂ ਰੁਪਈਏ, ਸ਼ਿਪਿੰਗ ਫ੍ਰੀ ਹੈ। ਤੁਸੀਂ ਛੇਤੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਵਾਲੇ ਦੋ ਸੂਟ ਇੱਕੋ ਘਰ 'ਚ ਤਿਆਰ ਕਰਵਾਏ ਨੇ ਦਰਾਣੀ ਜਠਾਣੀ ਨੇ। ਇਹਦਾ ਫੈਬਰਿਕ ਕੋਟਰਾਈ ਹੈ ਔਰ ਮਸ਼ੀਨੀ ਵਰਕ ਹੋਇਆ ਹੋਇਆ। Same design, same colour, mustard colour ਦੇ ਵਿੱਚ ਬਹੁਤ ਸੋਹਣੀ ਫੈਬਰਿਕ ਹੈ ਜਿਹੜੀ ਕਟਰਾਈ, ਵਧੀਆ ਕਟਰਾਈ ਹੁੰਦੀ ਹੈ। ਇਹ ਪੱਲਿਆਂ ਤੇ ਆ ਜਾਂਦਾ ਵਰਕ, ਤੁਸੀਂ ਦੇਖ ਸਕਦੇ ਹੋ ਸਫਾਈ। ਤੇ ਇਹ ਆ ਜਾਏਗਾ ਇਸ ਦੀ ਬਾਂਹ ਤੇ ਵਰਕ, ਆਹ ਵਾਲਾ ਵਰਕ ਹੈ ਜਿਹੜਾ ਇਸ ਦੀ ਬਾਂਹ ਤੇ ਆ ਜਾਏਗਾ। ਇਹ ਸੂਟ ਵਿਦਆਊਟ ਦੁਪੱਟਾ ਹੈ, ਤੁਸੀਂ ਦੁਪੱਟੇ ਦੇ ਨਾਲ ਵੀ ਆਰਡਰ ਕਰ ਸਕਦੇ ਹੋ, ਵਿਦਆਊਟ ਦੁਪੱਟਾ ਵੀ ਕਰ ਸਕਦੇ ਹੋ। ਤੇ ਇਹ ਬਣ ਕੇ ਇਸ ਤਰ੍ਹਾਂ ਤਿਆਰ ਹੋਇਆ।